ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ, ਉਹਦੇ ਵਿੱਚ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਲਿਖਿਆ ਗਿਆ responsible for school. Sir, bus ਨਾਲ ਕੋਈ ਵੀ ਹਾਦਸਾ ਹੁੰਦਾ, ਸਕੂਲ ਹੀ ਰਿਸਪੌਂਸੀਬਲ ਆ।
ਦੀ ਕੋਈ ਨਹੀਂ ਹੈਗੀ। ਪ੍ਰਾਈਵੇਟ ਬੱਸਿਸ ਨੇ ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀਗੀਆਂ, ਅਸੀਂ ਐਤਕੀ ਫੇਰ ਕਿਹਾ ਸੀਗਾ ਕਿ ਆਪਣੀਆਂ ਬੱਸਿਸ ਚੇਂਜ ਕਰ ਲਓ, ਨਹੀਂ ਤੇ ਅਸੀਂ ਬੱਸਿਸ ਤੁਹਾਡੀਆਂ ਉਤਾਰ ਦੇਣੀਆਂ।
ਬੱਸ ਦੇ ਵਿੱਚ ਇਸ ਤਰ੍ਹਾਂ ਹੀ ਪ- ਫੱਟੇ ਲਾਏ ਨੇ ਜੀ, ਨਾ ਉੱਥੇ ਕੋਈ ਗੱਦੀ ਹੈ, ਨਾ ਕੋਈ ਸੀਟ ਆ, ਨਾ ਬੱਚੇ ਤੇ ਸੋਹਲ ਬੱਚੇ ਹੁੰਦੇ ਨੇ। ਤਾਂ ਧੱਕਾ ਇਹਨਾਂ ਨੇ ਬੱਚਿਆਂ ਨਾਲ ਕਰਨੇ ਨੇ ਬੱਸਾਂ ਵਾਲੇ ਜੀ, ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ।
ਸਰ, ਸਾਰੀ ਬੱਸਾਂ ਚੈੱਕ ਕਰ ਰਹੇ ਹਾਂ ਸਰ, ਕੱਲੀ ਕੱਲੀ ਬੱਸ ਕਰਦੇ ਆ ਰਹੇ ਹਾਂ। ਜਿਹੜੀ ਜਿਹੜੀ ਬੱਸ ਜੋ ਜੋ ਅ, ਕਮੀਆਂ ਨੇ ਉਹਦਾ ਚਲਾਨ ਕਰ ਰਹੇ ਹਾਂ। ਜਿਹੜੀ ਬੱਸ ਬੰਦ ਹੋਣ ਯੋਗ ਆ ਸਰ, ਉਹਨੂੰ ਬੰਦ ਕਰ ਰਹੇ ਹਾਂ।
ਬੱਸ ਦੇ ਵਿੱਚ ਇਸ ਤਰ੍ਹਾਂ ਹੀ ਪ- ਫੱਟੇ ਲਾਏ ਨੇ ਜੀ, ਨਾ ਉੱਥੇ ਕੋਈ ਗੱਦੀ ਹੈ, ਨਾ ਕੋਈ ਸੀਟ ਆ, ਨਾ ਬੱਚੇ ਤੇ ਸੋਹਲ ਬੱਚੇ ਹੁੰਦੇ ਨੇ। ਤਾਂ ਧੱਕਾ ਇਹਨਾਂ ਨੇ ਬੱਚਿਆਂ ਨਾਲ ਕਰਨੇ ਨੇ ਬੱਸਾਂ ਵਾਲੇ ਜੀ, ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ। ਸਰਕਾਰ ਵੱਲੋਂ ਇਹ ਹੁਕਮ ਵੀ ਬਿਲਕੁਲ ਪਹਿਲ ਦੇ ਧਿਆਨ ਤੇ ਇਹਨਾਂ ਦਾ ਪਹਿਲੋਂ ਹੁੰਦਾ ਸੀ, ਅੱਜ ਤੋਂ ਕੁਝ ਸਮਾਂ ਪੰਜ ਸੱਤ ਦਸ ਸਾਲ ਪਹਿਲੋਂ ਹੁੰਦਾ ਸੀ ਵੀ ਕੋਈ ਐਕਸੀਡੈਂਟ ਹੋ ਗਿਆ ਤੇ ਉਦੋਂ ਅਗਲੇ ਦਿਨ police ਹਰਕਤ ਚ ਆਉਂਦੀ ਸੀ, ਤੇ ਸਾਨੂੰ ਹਦਾਇਤਾਂ ਨੇ ਵੀ ਇਹ ਕੋਈ ਹਾਦਸਾ ਹੋਏ ਨਾ, ਪਹਿਲੋਂ ਇਹਨਾਂ ਦਾ ਜਿਹੜੀਆਂ ਬੱਸਾਂ ਨੂੰ ਚੈੱਕ ਕੀਤਾ ਜਾਏ ਤੇ ਚੈੱਕ ਕਰਕੇ ਕਾਰਵਾਈ ਹੋ ਰਹੀ ਹੈ ਜੀ।
Sir, Captain School of Excellence Fatehgarh Churian ਦੇ ਜਿਹੜੇ ਅਹ, ਬੈਠੇ ਆ ਉੱਥੇ ਅਹ, ਮੁੱਖ ਓਨਰ, ਉਹ ਕਹਿ ਰਹੇ ਜੀ ਸਾਡੀਆਂ ਤੇ ਸਾਡਾ ਲੈਣਾ ਦੇਣਾ ਨਹੀਂ ਹੈ ਪ੍ਰਾਈਵੇਟ ਬੱਸਾਂ ਦਾ। ਉਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ।
ਵੇਖੋ ਜੀ, ਵੇਖੋ, ਰਿਸਪੌਂਸਿਬਿਲਟੀ ਇਹ ਸਾਰੀ ਸਕੂਲ ਦੀ ਆ। ਅੱਜ ਕਿਸੇ ਬੱਚੇ ਨੂੰ ਕੋਈ ਸੱਟ ਲੱਗਦੀ, ਕੋਈ ਗੱਲਬਾਤ ਹੁੰਦੀ ਏ, ਇਹ ਮਤ ਸੋਚਣ ਵੀ ਇਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ, ਸਾਰੀ ਇਹਨਾਂ ਦੀ ਆ। ਬੱਚੇ ਘਰ ਤੋਂ ਲਿਆਉਣ ਤੱਕ ਤੇ ਘਰ ਤੱਕ ਛੱਡਣ ਤੱਕ ਇਹ ਬੱਸਾਂ ਇਹਨਾਂ ਨੇ ਹਾਇਰ ਕੀਤੀਆਂ ਨੇ, ਇਹਨਾਂ ਦੇ ਇਹਨਾਂ ਦੇ ਸਕੂਲ ਵਾਲੇ ਕੰਮ ਕਰਦੀਆਂ ਨੇ ਔਰ ਇਹਨਾਂ ਦੀ ਜ਼ਿੰਮੇਵਾਰੀ ਹੈ। ਇਹ ਤੇ ਇਹਨਾਂ ਦੀ ਗਲਤ ਗੱਲ ਆ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ, ਤੇ ਫਿਰ ਸਕੂਲ ਬੰਦ ਕਰ ਦਿੰਦੇ ਨੇ, ਜ਼ਿੰਮੇਵਾਰੀ ਕੋਈ ਨਹੀਂ ਤੇ।
ਪਹਿਲੀ ਗੱਲ ਤੇ ਭਾਜੀ ਨੇ ਕਹੀ ਆ, ਸਰ ਨੇ ਕਹੀ ਆ ਕਿ ਮੈਨੂੰ ਜ਼ਿਆਦਾ ਨੌਲੇਜ ਆ, ਭਾਜੀ ਨੂੰ ਖੁਦ ਬੜੀ ਨੌਲੇਜ ਆ ਜੀ। ਆ ਸਰ, ਇਸ ਤਰ੍ਹਾਂ ਵਾ ਕਿ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ, ਉਹਦੇ ਵਿੱਚ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਲਿਖਿਆ ਗਿਆ responsible for school. Sir, bus ਨਾਲ ਕੋਈ ਵੀ ਹਾਦਸਾ ਹੁੰਦਾ, ਸਕੂਲ ਹੀ ਰਿਸਪੌਂਸੀਬਲ ਆ। ਦੇਖੋ ਸਰ, ਦੋ ਤਰ੍ਹਾਂ ਦੀ ਬੱਸਾਂ ਨੇ। ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ 'ਚ ਥਰੂ ਦੀ ਕੀ ਕਹਿੰਦੇ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਕੀਤੀ ਆ, ਸੈਂਡ ਕਰਵਾਈ ਆ ਸਰ। ਉਹਦੇ ਵਿੱਚ ਆਪਾਂ ਇਹਨਾਂ ਕੋਲ ਇਹੀ ਮੰਗਿਆ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ, ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ, ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ। ਉਹਦੇ ਵਿੱਚ ਪੂਰੀ ਡਿਟੇਲ ਮੰਗੀ ਹੈ ਸਰ, ਹਰ ਇੱਕ ਸਕੂਲ ਕੋ, ਜ਼ਿਲ੍ਹੇ ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ। ਦੂਸਰੀ ਗੱਲ, ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ ਸਰ, ਉਹਦੇ ਵਿੱਚ ਵੱਡੇ ਲਫ਼ਜ਼ਾਂ ਵਿੱਚ ਆਹੀ ਗੱਲ ਲਿਖੀ ਗਈ ਆ ਕਿ ਸਰ, ਜਿਹੜੇ ਆ ਸਕੂਲ ਨੇ, ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਹ ਸਕੂਲ ਦੀ ਆ, ਸਕੂਲ ਦੀ ਮੈਨੇਜਮੈਂਟ ਦੀ ਆ। ਸਰ, ਸੇਫ ਸਕੂਲ ਵਾਹਨ ਪਾਲਿਸੀ ਕਹਿੰਦੀ ਹੈ ਕਿ ਜਿਹੜੇ ਜੇਕਰ ਮੰਨ ਲਓ ਕੋਈ ਬੱਸ ਬਾਹਰੋਂ ਵੀ ਲੱਗੀ ਹੈ, ਜੇਕਰ ਉਹ ਸਕੂਲ ਦੇ ਬਾਹਰ ਆ ਕੇ ਬੱਚੇ ਲਾਂਦੀ ਆ ਤੇ ਉਨੀ ਦੇਰ ਤੱਕ ਉਹ ਬੱਚੇ ਨਹੀਂ ਲਾਹ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ।
ਇਸ ਕਰਕੇ ਸਰ ਇਹ ਬੜੀ ਅਹ, ਕਹਿ ਦਿੰਦੇ ਕਿ ਆਪਾਂ ਐਫੀਡੇਵਿਟ ਲਏ ਦੇ ਆ। ਸਰ, ਜੇ ਉਹ ਇਹਨਾਂ ਨੇ ਐਗਰੀਮੈਂਟ ਕੀਤਾ ਵਾ, ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀ ਸ਼ਰਤਾਂ ਲਿਖ ਕੇ ਫੇਰ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ। ਸਰ, ਇਦਾਂ ਦੀ ਕੋਈ ਗੱਲ ਨਹੀਂ ਆ ਕਿ ਸ- ਬੱਸਾਂ ਸਾਡੀਆਂ ਨਹੀਂ, ਆਪਾਂ ਹਾਇਰ ਕੀਤੀ ਦੀਆਂ। ਇਹ ਬਿਲਕੁਲ ਰੋਂਗ ਆ ਜੀ। ਜਿਹੜੀ ਰਿਸਪੌਂਸੀਬਲ ਸਕੂਲ ਹੀ ਹੈ ਸਰ।
ਬੱਚਿਆਂ ਲਈ ਨਹੀਂ ਵਰਤ ਸਕਦੇ, ਕਿਉਂਕਿ ਇੱਕ ਇੱਕ ਟਾਰਗੇਟ ਦਿੱਤਾ, ਇੱਕ ਨਿਸ਼ਾਨਾ ਦਿੱਤਾ, ਉਹ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਵੀ ਬੱਚੇ ਇੱਥੇ ਆਉਂਦੇ ਜਾਂਦੇ ਨੇ ਤੇ ਹਰ ਇੱਕ ਬੰਦਾ ਤੁਹਾਡੀ ਗੱਡੀ ਦਾ ਬਚਾਅ ਕਰਨਾ ਚਾਹੁੰਦਾ।
ਹਾਂਜੀ।
ਪਰ ਜੇ ਤੁਸੀਂ ਇਹ ਗੱਲਾਂ ਪੂਰੀਆਂ ਨਹੀਂ ਕਰਦੇ, ਹੁਣ ਕਾਗਜ਼ ਪੱਤਰ ਤੁਹਾਡੇ ਕੋਲ ਕੋਈ ਨਹੀਂ, ਇੰਸ਼ੋਰੈਂਸ ਇਹਦੀ ਹੈ ਨਹੀਂ ਗੀ, ਪਾਸਿੰਗ ਇਹਦੀ ਨਹੀਂ ਗੀ, ਹੁਣ ਇਹਨੂੰ ਫਿਰ ਬੰਦ ਕਰਕੇ ਥਾਣੇ ਲਾਉਂਦੇ ਆ, ਜੋ ਸਰਕਾਰ ਹੁਕਮ ਪਾਏਗੀ ਅਦਾਲਤ ਵੱਲੋਂ, ਠੀਕ ਆ।
ਨਹੀਂ ਸਰ, ਇਹ ਬੱਚਿਆਂ ਵਾਲਾ ਕੰਮ ਨਹੀਂ ਜੇ ਕਰਦੇ।
ਭਾਈ, ਬੱਚਿਆਂ ਵਾਲਾ ਕੰਮ ਨਾ ਤੁਸੀਂ ਆਪ ਬੱਚਿਆਂ ਵਾਲਾ ਕਰਨ ਦੇ, ਬੱਚਿਆਂ ਨੂੰ ਸੇਫ ਰਹਿਣ ਦਿਓ, ਲੋਕਾਂ ਦੇ ਨੂੰ ਨਾ ਇਤਨਾ ਕਰੋ।
ਉਹ ਵੀਰ ਜੀ ਉਹਨਾਂ ਨੂੰ ਪਤਾ ਵੀ ਕੰਟੀਨ ਦਾ ਸਮਾਨ ਲਿਆਉਣਾ ਆ।
ਦੱਸੋ ਵੀਰ ਜੀ।
ਆਹ ਗੱਡੀ ਸਾਡੇ ਕੋਲ ਤੇ ਆ ਆ।
ਅੱਜ punjab sarkar ਦੀਆਂ ਤੇ ਸਾਡੇ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਹਨ ਪਾਲਿਸੀ ਤੱਕ ਤਹਿਤ ਚੈੱਕ ਕੀਤਾ ਜਾ ਰਿਹਾ, ਉਹ ਜਿਹਦੇ ਵਿੱਚ ਇੰਨੀਆਂ ਊਣਤਾਈਆਂ ਪਾਈਆਂ ਗਈਆਂ ਨੇ ਵੀ ਕਦੇ ਵੀ ਇਹਨਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਹਨਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਆਉਣਗੇ। ਇੰਨੇ ਤਰਸਯੋਗ ਹਾਲਾਤ ਨੇ, ਤਾਂ ਫੇਰ ਵੀ ਵੇਖੋ ਜੀ, ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ, ਉਹ ਇਹਦਾ ਪੂਰਾ ਭਾੜਾ ਦੇ ਰਹੇ ਨੇ, ਨਵੀਆਂ ਬੱਸਾਂ ਵਾਲੀਆਂ ਸਾਰਾ ਇਹਨਾਂ ਦਾ ਭਾੜਾ ਦਿੰਦੇ ਨੇ, ਪਰ ਇਹਨਾਂ ਵੱਲੋਂ ਬਹੁਤ ਜ਼ਿਆਦੀਆਂ ਊਣਤਾਈਆਂ ਰੱਖੀਆਂ ਗਈਆਂ ਨੇ। ਇਹਦੇ ਵਿੱਚ ਨਾ ਤੇ ਫਸਟ ਏਡ ਕਿੱਟ ਆ ਜੀ, ਨਾ ਹੀ ਕੋਈ ਸੀਟਾਂ ਨੇ ਬਹਿਣ ਨੂੰ, ਨਾ ਇਹਦੇ ਵਿੱਚ ਫਾਇਰ ਕਿੱਟ ਹੈ ਜਿਹਦੇ ਨਾਲ ਅੱਗ ਬੁਝਾਈ ਜਾਏ, ਨਾ ਫਸਟ ਏਡ ਕਿੱਟ ਹੈ ਜੀ, ਨਾ ਇਹਨਾਂ ਕੋਲ ਏਡੀ ਕਨੈਕਟਰ ਹੈ ਜੀ, ਤੇ ਬਹੁਤ ਮ- ਤਰਸਯੋਗ ਹਾਲਾਤ ਆ ਜੀ। ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮਾਂ ਤਹਿਤ ਕਾਰਵਾਈ ਕਰ ਰਹੇ ਹਾਂ। ਇਹ ਮੇਰੇ ਨਾਲ ਅ, ਜੋਸ਼ੀ ਸਾਹਿਬ ਆਏ ਨੇ ਜੀ ਗੁਰਦਾਸਪੁਰ ਤੋਂ, ਚਿਲਡਰਨ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ, ਤੇ ਉਹ ਵੀ ਆਏ ਨੇ ਜੀ। ਡੀਸੀ ਸਾਹਿਬ ਦੇ ਤੇ ਕਪਤਾਨ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ।
ਸਰ, ਇਹਨਾਂ ਮੈਨੂੰ ਤੇ ਇਹ ਗੱਲ ਦੀ ਹੈਰਾਨਗੀ ਹੈ, ਇਹਨਾਂ ਬੱਸਾਂ 'ਚ ਹੈ ਹੀ ਕੱਖ ਨਹੀਂ ਹੈ ਸਰ। ਆਪਾਂ ਦੇਖਦੇ ਪਏ ਆ ਕਿ ਵਿੱਚ ਫੱਟੇ ਲੱਗੇ ਦੇ ਆ ਸਰ। ਜਿਹੜੀਆਂ ਬੱਸਾਂ ਵਿੱਚ ਸਰ ਫੱਟੇ ਲੱਗੇ ਦੇ ਆ, ਆਪਾਂ ਉਹ ਬੱਸਾਂ ਹੁਣ ਅਹ, ਤੁਸੀਂ ਅਹ, ਸ਼ਹਿਰ ਬਾਈ ਲਈ ਕਿ ਨਹੀਂ ਲਈ, ਉਹ ਜਿਹੜੇ ਡਰਾਈਵਰ ਸਾਹਿਬ ਨੇ ਉਹ ਵੀ ਆਹ ਗੱਲ ਕਹਿ ਰਹੇ ਨੇ ਕਿ ਮੈਨੂੰ ਛੱਡੋ। ਸਰ, ਮੈਂ ਅਹ, ਸੌ ਪਰਸੈਂਟ ਇਹਨਾਂ ਬੰਦਿਆਂ ਨਾਲ ਐਗਰੀ ਆ ਕਿ ਦੇਖੋ, ਅੱਜ ਕੱਲ ਕਿਸੇ ਦਾ ਇੱਕ ਜਾਂ ਦੋ ਬੱਚੇ ਨੇ, ਤੇ ਸਰ ਘੱਟੋ ਘੱਟ ਮੈਂ ਆ ਨਹੀਂ ਕਹਿੰਦਾ ਡਾਕੂਮੈਂਟੇਸ਼ਨ ਸਰ ਇਹਨਾਂ ਦੇ ਡਾਕੂਮੈਂਟ ਤੇ ਛੱਡੋ ਸਰ, ਵਿੱਚ ਫੱਟੇ ਲਗਾਏ ਹੋਏ ਆ। ਫੱਟੇ ਤੇ ਵੈਸੇ ਅਲਾਉਡ ਨਹੀਂ ਹੈਗੇ ਸਰ। ਜਿਹੜੀਆਂ ਬ- ਹਾਂ ਸਰ, ਐ ਨਹੀਂ ਸਰ, ਇੱਕ ਉਹ ਬੱਸ ਲੱਗੀ ਉਹਦਾ ਵੀ ਜਿਹੜੀ ਜਿਹੜੀ ਬੱਸ ਆ ਸਰ, ਸਾਨੂੰ ਜੋ ਜੋ ਕਮੀਆਂ ਆਪਾਂ ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਇਹਨੂੰ ਕਰਕੇ ਜਾਵਾਂਗੇ ਸਰ।
ਆ ਬੱਸ ਦਾ ਬਹੁਤ ਮੰਦਾ ਹਾਲ ਹੈ। ਇਹ ਹੁਣ ਤੱਕ ਕਿੰਨੀਆਂ ਬੱਸਾਂ ਦੀ ਚੈਕਿੰਗ ਹੋ ਗਈ?
ਸਰ, ਸਾਰੀ ਬੱਸਾਂ ਚੈੱਕ ਕਰ ਰਹੇ ਹਾਂ ਸਰ, ਕੱਲੀ ਕੱਲੀ ਬੱਸ ਕਰਦੇ ਆ ਰਹੇ ਹਾਂ। ਜਿਹੜੀ ਜਿਹੜੀ ਬੱਸ ਜੋ ਜੋ ਅ, ਕਮੀਆਂ ਨੇ ਉਹਦਾ ਚਲਾਨ ਕਰ ਰਹੇ ਹਾਂ। ਜਿਹੜੀ ਬੱਸ ਬੰਦ ਹੋਣ ਯੋਗ ਹੈ ਸਰ, ਉਹਨੂੰ ਬੰਦ ਕਰ ਰਹੇ ਹਾਂ।
ਤੇ ਹੋਰਨਾਂ ਸਕੂਲਾਂ 'ਚ ਵੀ ਜਿੱਥੇ ਜਿੱਥੇ ਬੱਸਾਂ?
ਸਰ ਬਿਲਕੁਲ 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 ਸਰ, ਬਿਲਕੁਲ।
ਆਓ ਜੀ ਮੇਰੇ ਨਾਲ ਜਰਾ।
ਹੁਣ ਆਹ ਹਾਲਾਤ ਵੇਖੋ ਜੀ, ਇਹਦੇ ਵਿੱਚ ਇੱਕ ਫਾਇਰ ਕਿੱਟ ਇੱਕ ਨਾਂ ਦੀ ਰੱਖੀ ਆ। ਇਹ ਫਾਇਰ ਕਿੱਟ ਆ ਜਿਹੜੀ, ਇਹ ਕਦੋਂ ਦੀ ਐਕਸਪਾਇਰ ਆ, ਉਹ ਜ਼ੀਰੋ ਲੈਵਲ ਤੇ ਖਲੋਤੀ ਆ ਜੀ। ਇਹ ਇਹਦਾ ਚੱਲਣ ਦਾ ਤੇ ਮਤਲਬ ਹੀ ਕੋਈ ਨਹੀਂਗਾ। ਤੇ ਆਹ ਵੇਖੋ ਜੀ, ਆ ਜਿਵੇਂ ਡੰਗਰਾਂ ਵਾਲਾ ਬਰਾਂਡਾ ਵੀ ਇਹਦੇ ਨਾਲੋਂ ਚੰਗਾ ਕਹਿ ਸਕਦੇ ਆ। ਤੇ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਜਿਹੜੇ ਆਪਣੇ ਬੱਚਿਆਂ ਨੂੰ ਇਤਨਾ ਭੇਜਦੇ ਹੋ, ਉਹ ਥੋੜਾ ਜਿਹਾ ਟਰਾਂਸਪੋਰਟ ਵੱਲ ਧਿਆਨ ਦਿਓ। ਕੋਈ ਤਾਰ ਸ਼ਾਰਟ ਹੋ ਗਈ, ਕੋਈ ਦੂਜਾ ਤੀਜਾ ਹੋ ਗਿਆ ਤੇ ਇਹਦਾ ਕੋਈ ਬਚਾਅ ਨਹੀਂ ਹੋਣਾ। ਮੇਰੀ ਮਾਪਿਆਂ ਨੂੰ ਖਾਸ ਕਰਕੇ ਅਪੀਲ ਆ ਤੇ ਬਿਲਕੁਲ ਤਰੀਕੇ ਨਾਲ ਇਹਨਾਂ ਬੱਸਾਂ ਦੇ ਵਿੱਚ ਜਿਹੜੇ ਬੱਚੇ ਸਫ਼ਰ ਕਰਦੇ ਆ, ਉਹ ਮਾਪਿਆਂ ਨੂੰ ਅਪੀਲ ਆ ਵੀ ਬੱਸਾਂ ਚੈੱਕ ਕਰਕੇ ਤੇ ਫੇਰ ਹੀ ਇੱਥੇ ਤੁਸੀਂ ਬੱਚਿਆਂ ਨੂੰ ਭੇਜੋ।
ਹਾਂਜੀ, ਸਾਨੂੰ ਪਤਾ ਲੱਗਾ ਹੈ ਤੇ ਉਹਨਾਂ ਨੂੰ ਅਸੀਂ ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀ ਜਿਨ੍ਹਾਂ ਦੀ ਬੱਸਾਂ ਖਰਾਬ ਨੇ ਕਿ ਬੱਸਾਂ ਬੰਦ ਕਰ ਲਓ ਆਪਣੀਆਂ। ਹੁਣ ਉਹ ਆਏ ਨੇ, ਸਾਰੀਆਂ ਪ੍ਰਾਈਵੇਟ ਬੱਸਸ ਨੇ, ਸਕੂਲ ਦੀ ਕੋਈ ਬੱਸ ਹੈ ਨਹੀਂ। ਉਹ ਬੱਚੇ ਲੈ ਕੇ ਆਉਂਦੇ ਵੱਖਰੇ ਵੱਖਰੇ ਦੂਰਾਂ ਪਿੰਡਾਂ ਤੋਂ, ਤੇ ਹੋਰ ਤੇ ਬੱਸ ਸਕੂਲ ਦੀ ਕੋਈ ਨਹੀਂ ਹੈਗੀ, ਪ੍ਰਾਈਵੇਟ ਬੱਸਸ ਨੇ। ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀਗੀਆਂ, ਅਸੀਂ ਐਤਕੀ ਫੇਰ ਕਿਹਾ ਸੀਗਾ ਕਿ ਆਪਣੀਆਂ ਬੱਸਿਸ ਚੇਂਜ ਕਰ ਲਓ, ਨਹੀਂ ਤੇ ਅਸੀਂ ਬੱਸਿਸ ਤੁਹਾਡੀਆਂ ਉਤਾਰ ਦੇਣੀਆਂ। ਉਹ ਆਫੀਸਰ ਸਰ ਆਏ ਨੇ, ਉਹਨਾਂ ਨੇ ਆਪਣਾ ਕੰਮ ਕੀਤਾ ਤੇ ਅਸੀਂ ਵਿੱਚ ਕੁਛ ਡਿਸਟਰਬੈਂਸ ਹੀ ਨਹੀਂ ਕੀਤੀ, ਅਸੀਂ ਉਹਨਾਂ ਦੇ ਨਾਲ ਹਾਂ।
ਸਰ, ਤੁਹਾਡੀ ਵੀ ਰਿਸਪੌਂਸਿਬਿਲਟੀ ਨਹੀਂ ਸੀ ਬਣਦੀ ਕਿ ਸਕੂਲ ਦੇ ਬੱਚੇ ਆ ਕਿ ਅਸੀਂ ਅਹ, ਬੱਸਾਂ ਨੂੰ ਟਾਈਮ ਟੂ ਟਾਈਮ ਉਹਦੀ ਖੁਦ ਚੈਕਿੰਗ ਕਰਾਈਏ?
ਸਰ, ਅਸੀਂ ਹਾਂਜੀ। ਸਰ, ਕੀਤੀ ਹੈ ਚੈਕਿੰਗ, ਬਾਰੀ ਬੜੀ ਵਾਰੀ ਕਿਹਾ ਵੀ ਇਹਨਾਂ ਨੂੰ, ਥੋੜਾ ਪ੍ਰੋਬਲਮ ਕਾਰਨ ਉਹ ਵੀ ਨਹੀਂ ਕਰ ਪਏ। ਸਰ, ਉਹ ਪ੍ਰਾਈਵੇਟ ਬੱਸਸ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਜਿਹੜੇ ਡਰਾਈਵਰਸ ਨੇ ਉਹਨਾਂ ਦੇ ਜਾਂ ਮਾਲਕ ਨੇ।
ਕੋਈ ਵੀ
ਸਰ, ਅਸੀਂ ਤਾਂ ਹੀ ਤੇ ਪਹਿਲੇ ਵੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਬੱਸਸ ਚੇਂਜ ਕਰ ਲਓ।
ਪਰ ਉਹ ਤੁਸੀਂ ਬੱਸਾਂ ਨੂੰ ਤੁਹਾਨੂੰ ਹਟਾਉਣਾ ਚਾਹੀਦਾ।
ਸਰ, ਕਾਫੀ ਵਾਰੀ ਕਿਹਾ ਉਹਨਾਂ ਨੂੰ।
ਜੋ ਦੇਖੋ, ਜੇ ਤੁਹਾਡਾ ਕੋਈ ਦੁਸ਼ਮਣੀ ਦੱਸੋ ਬਾਬਾ ਜੀ, ਫੱਟੇ ਲਾ ਕੇ ਤੁਸੀਂ ਬੱਸ ਚਲਾਣ ਡਿਓ, ਫੱਟੇ ਲਾ ਕੇ ਤੁਸੀਂ ਬੱਸ ਚਲਾਣ ਡਿਓ, ਕੀ ਆ ਸਹੀ ਆ?
ਹੁਣ ਦੂਜੀ ਬੱਸ ਦੂਜੀ ਬੱਸ ਵਿਖਾ ਦਿਓ ਜੀ।
ਅੱਜ
ਦੇਖੋ ਬਾਬਾ ਜੀ, ਇੱਕ ਮੇਰੀ ਗੱਲ ਨੋਟ ਕਰੋ, ਬੱਸ ਦੀ ਹੋਂਦ ਨਹੀਂ ਚਲਾਣ ਡੇ। ਮੈਂ ਜਾ ਕੇ ਪ੍ਰਿੰਸੀਪਲ ਕੋਲ ਸਾਰੀ ਡਿਟੇਲ ਲਈ ਆ।
ਮੈਂ ਤੁਹਾਨੂੰ ਦੱਸਦਾ,
ਫੱਟਿਆਂ ਵਾਲੀ ਬੱਸ ਤੇ ਵੈਸੇ ਅਲਾਊਡ ਨਹੀਂ ਹੈਗੀ, ਉੱਤੋਂ ਬੱਸ ਦਾ ਕੁਝ ਹੈ ਨਹੀਂ ਆ।
ਮੈਂ ਤੁਹਾਨੂੰ ਦੱਸ
ਬਾਬਾ ਜੀ, ਇਹ ਬੰਦ ਹੀ ਹੋਣੀ ਆ, ਪਲੀਜ਼ ਤੁਸੀਂ ਸਾਡੇ ਹੱਥ ਜੜਾ ਲਓ। ਜੋ ਗਲਤ ਆ ਉਹ ਗਲਤ ਆ, ਜੋ ਸਹੀ ਆ ਉਹ ਸਹੀ ਆ। ਇਹ ਬੱਸ ਦਾ ਕਿਉਂ ਨਹੀਂ ਆਪਾਂ ਬੰਦ ਕਰਤੀ? ਜਿਹਦੇ ਵਿੱਚ ਡਾਕੂਮੈਂਟ ਹੈਗਾ ਆਪਾਂ ਉਹਨੂੰ ਛੱਡਤਾ, ਉਹ ਬੰਦਾ ਇੱਥੇ ਆ, ਤੁਸੀਂ ਵੀ ਤੇ ਹੁਣ ਆਏ ਹੋ।
ਮੈਂ ਸਰ ਗੱਗੋਮਾਹਲ ਤੋਂ ਆਇਆ, ਪਾਣੀ ਆਇਆ ਉਹਦੇ ਉੱਤੇ ਜਾਣਾ ਪਏਗਾ ਵਾਪਸ।
ਸਰ, ਮੈਂ ਮੈਂ ਤੁਹਾਡੀ ਹਰ ਗੱਲ ਨਾਲ ਐਗਰੀ ਆ ਬਾਬਾ ਜੀ, ਤੁਸੀਂ ਜੋ ਕਹਿੰਦੇ ਹੋ ਆਪਾਂ ਹੱਥ ਜੋੜਦੇ ਪਿਆ ਤੁਹਾਨੂੰ।
ਗੱਗੋਮਾਹਲ ਕਿਤੇ ਵੇਖੋ ਕਿੱਥੇ ਜੋ ਬਾਬਾ ਜੀ।
ਕਹਿੰਦੇ ਨੇ ਕਿ ਉਹ ਬੱਸ ਦਾ ਮਾਲਕ ਮੈਂ ਆਵਾਂ ਜੀ। ਬੱਸ ਨੂੰ ਆਪਾਂ ਰੋਕਿਆ।
ਇਹ ਕਿਹੜੇ ਸਕੂਲ ਦੀ ਜੀ?
ਲਿਟਲ ਫਲਾਵਰ ਸਕੂਲ ਦੀ ਸਰ ਬੱਸ ਆ, ਫਤਿਹਗੜ੍ਹ ਚੂੜੀਆਂ।
ਫਤਿਹਗੜ੍ਹ ਚੂੜੀਆਂ। ਹਾਂਜੀ।
ਉਹਦੇ ਵਿੱਚ ਸਪੀਡ ਗਵਰਨਰ ਲੱਗਾ ਹੁੰਦਾ ਸਰ।
ਹਾਂਜੀ।
ਬੱਸ ਸਾਡੇ ਲਾਗੋਂ ਸੱਤਰ ਦੀ ਸਪੀਡ ਤੇ ਕੱਢ ਕੇ ਗਿਆ ਬੰਦਾ। ਤੁਸੀਂ ਸੋਚੋ ਕਿ ਜਿਹਦੇ ਵਿੱਚ ਬੱਚੇ ਬੈਠੇ ਦੇ ਆ, ਕਿ ਸਪੀਡ ਗਵਰਨਰ ਆਪਾਂ ਕਿਉਂ ਕਹਿੰਦੇ ਆ ਸਰ?
ਹੂੰ
ਸਿਰਫ ਇਸ ਗੱਲ ਕਰਕੇ ਕਹਿੰਦੇ ਆ ਕਿ ਸਪੀਡ ਲਿਮਟ ਹੋਏ,
ਹੂੰ ਹੂੰ
ਸਪੀਡ ਲਿਮਟ ਹੋਣੀ ਚਾਹੀਦੀ ਆ। ਜਦੋਂ ਸਪੀਡ ਲਿਮਟ ਯਾਨੀ ਆਪਾਂ ਜਾ ਕੇ ਇੱਕ ਕਿਲੋਮੀਟਰ ਪਿੱਛੇ ਜਾ ਕੇ ਉਹਨੂੰ ਰੋਕਿਆ, ਰੋਕ ਕੇ ਇੰਨੀ ਗੱਲ ਕਹੀ, ਜੇ ਤੂੰ ਕਿਸੇ ਚ ਵੱਜੇ ਤੇ ਫੇਰ।
ਹੂੰ।
ਤੇ ਇਹ ਭਾਜੀ ਨਾਲ ਆਏ ਨੇ ਜੀ, ਕਹਿੰਦੇ ਕਿ ਉਹ ਬੱਸ ਨੂੰ ਤੁਸੀਂ ਬਾਉਂਡ ਨਾ ਕਰੋ। ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ ਜੀ? ਇਹਨੂੰ ਬੰਦ ਕਰ ਲਓ ਸਰ, ਦੱਸੋ ਜੀ।
ਇਹ ਕਿੱਥੋਂ ਆਏ ਤੁਸੀਂ? ਹਾਂਜੀ, ਕਿੱਥੋਂ ਆਏ ਤੁਸੀਂ? ਮੈਂ ਫਤਿਹਗੜ੍ਹ ਚੂੜੀਆਂ। ਆਪਣੀ ਡੈਜੀਨੇਸ਼ਨ ਹੈ?
ਹਾਂਜੀ, ਹੁੰਦਾ ਨਾ ਵੀ ਆਪਾਂ ਮੈਂ ਕੋਈ ਅਹੁਦੇਦਾਰ ਹੈ, ਕਿਸੇ ਪਾਰਟੀ ਨਾਲ ਸੰਬੰਧਿਤ ਆ ਜਾਂ ਆ-
ਤੁਹਾਡੀ ਗੱਡੀ ਆ ਤੇ ਤੁਸੀਂ ਕਿੱਦਾਂ ਰੈਫਰ ਹੋ ਗਿਆ ਜੇ?
ਮੈਨੂੰ ਉਹਨੇ ਘਲਾਇਆ, ਫੋਨ ਕੀਤਾ ਸੀ ਤੇ ਮੈਂ ਚਲੋ ਮੈਂ ਫੋਨ ਕੀਤਾ ਸੀ, ਮੈਂ ਚਲੋ ਮੈਂ ਜਾਣਾ।
ਹਾਂ- ਹਾਂਜੀ ਤੁਹਾਨੂੰ ਇਹ ਡਰਾਈਵਰ ਮਾਲਕ ਨੇ ਕਿ ਡਰਾ- ਹਾਂਜੀ, ਤੇ ਉਹਨੇ ਆਪਣੀ ਗਲਤੀ ਨਹੀਂ ਦੱਸੀ?
ਹਾਂਜੀ। ਹਾਂਜੀ ਹਾਂਜੀ, ਉਹ ਆਪ ਨੇ। ਹਾਂਜੀ। ਨਹੀਂ, ਉਹ ਥੋੜਾ ਨਾ ਉਹਨਾਂ ਦਾ ਪੇਸ਼ੈਂਟ ਉੱਧਰ ਗਏ ਆ।
ਸਰ, ਮੈਂ ਐਗਰੀ ਹਾਂ, ਪਲੀਜ਼ ਮੇਰੀ ਗੱਲ ਮੰਨੋ। ਕਿੰਨੇ ਬੱਚੇ ਤੁਹਾਡੇ ਸਰ?
ਮੇਰੇ ਆਪਣੇ?
ਹਾਂ।
ਆਪਣੇ ਮੇਰੇ ਦੋ।
ਹਾਂ, ਹਰ ਇੱਕ ਦਾ ਇੱਕ ਦਾ ਦੋ ਬੱਚਾ ਨਾ ਸਰ।
ਹਾਂਜੀ।
ਤੁਸੀਂ ਇਹ ਗੱਲ ਸੋਚੋ, ਤੁਹਾਡਾ ਬੇਟਾ ਇਸ ਵਿੱਚ ਜਾਂਦਾ ਹੋਏ, ਇੰਨੀ ਸਪੀਡ ਬੱਸ, ਰੱਬ ਨਾ ਕਰੇ ਉਹ ਕੇਸ ਮਾਰਦੇ, ਕੋਈ ਆ ਕੇ ਵੱਜੇ ਫੇਰ?
ਹਾਂਜੀ ਹਾਂਜੀ। ਇਹ ਹਾਂਜੀ ਹਾਂਜੀ, ਉਹ ਗੱਲ ਹੈਗੀ।
ਸਰ, ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਚੱਲਣ ਦਿਓ। ਤੁਸੀਂ ਸਾਡੇ ਅੱਗੇ ਹੱਥ ਨਾ ਜੋੜੋ, ਸਾਡੇ ਹੱਥ ਆਪਣੇ ਅੱਗੇ ਜੜਾਓ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ ਯਾਰ।
ਹਾਂਜੀ। ਨਹੀਂ, ਕੋਆਪਰੇਟ ਤੁਹਾਡਾ ਪੂਰਾ, ਹਾਂਜੀ ਹਾਂਜੀ, ਠੀਕ ਹੈ ਜੀ।
Please, please.